ਕੀ ਇਹ ਜੋ ਹੋ ਰਿਹਾ ਪੰਜਾਬ ਦੇ ਵਿੱਚ ਉੱਥੇ ਦੇ ਲੋਕ ਜਿਹੜੇ ਨੇ ਉਹਨਾਂ ਦੇ ਅੰਦਰੋਂ ਭੂਤ ਕੱਢੇ ਜਾਂਦੇ ਨੇ ਉਹਨਾਂ ਦੇ ਅੰਦਰੋਂ ਕਿਹਾ ਜਾਂਦਾ ਤੁਹਾਡੇ ਅੰਦਰੋਂ ਬੁਰੀ ਆਤਮਾ ਸੀ ਕੱਢ ਦਿੱਤੀ ਹੈ ਤੁਹਾਨੂੰ ਮਰੇ ਹੋਏ ਨੂੰ ਜਿੰਦਾ ਕਰ ਦਵਾਂਗੇ ਕਿ ਇਹ ਸੱਚ ਹੈ ਜੋ ਇੰਡੀਆ ਦੇ ਵਿੱਚ ਇਸ ਟਾਈਮ ਤੇ ਪੰਜਾਬ ਦੇ ਵਿੱਚ ਹੋ ਰਿਹਾ ਕਿ ਇੱਕ ਵਿਅਕਤੀ ਆ ਰਿਹਾ ਉਹਦੇ ਲੱਤਾਂ ਕੰਮ ਨਹੀਂ ਕਰ ਰਹੀਆਂ ਬੱਚੇ ਦੀਆਂ ਤੇ ਉਹਨੂੰ ਸਭ ਦੇ ਸਾਹਮਣੇ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਹੁਣ ਠੀਕ ਐ ਖੜਾ ਹੋ ਜਾ ਖੜਾ ਹੋ ਕੇ ਉਹ ਸ਼ਾਲਾ ਮਾਰਨ ਲੱਗ ਜਾਂਦਾ ਭੱਜਣ ਲੱਗ ਜਾਂਦਾ ਜਿਹੜਾ ਬੇਰੁਜ਼ਗਾਰ ਹੈ ਉਹਨੂੰ ਬੁਲਾਇਆ ਜਾਂਦਾ ਵੀ ਤੂੰ ਕ੍ਰਿਸ਼ਨ ਕਰਮ ਨੂੰ ਮੰਨਣਾ ਸ਼ੁਰੂ ਕਰ ਦਿੱਤੇ ਇੱਕ ਸਾਲ ਦੇ ਵਿੱਚ ਵੀ ਤੈਨੂੰ ਗੱਡੀ ਮਿਲ ਜਾਊਗੀ ਤੂੰ ਕਰੋੜਪਤੀ ਬਣ ਜਾਏਗਾ ਤੈਨੂੰ ਕੁਝ ਕਰਨ ਦੀ ਲੋੜ ਨਹੀਂ ਐ ਤੇ ਕੀ ਉਹ ਸਹੀ ਐ ਅਗਰ ਇਹਨਾਂ ਨੂੰ ਉੱਥੇ ਪੰਜਾਬ ਦੇ ਵਿੱਚ ਸਹੀ ਧਰਮ ਦੀ ਜਾਣਕਾਰੀ ਦੇਣ ਦਾ ਮੌਕਾ ਮਿਲੇ ਤਾਂ ਇਹ ਉੱਥੇ ਦੇ ਲੋਕਾਂ ਨੂੰ ਕੀ ਕਹਿਣਾ ਚਾਹਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਹੁੰਚੇ ਹੋਏ ਹਾਂ ਜੀ ਆਸਟ੍ਰੇਲੀਆ ਇੱਕ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਨ ਵਾਸਤੇ ਬਿਸਮਿੰਨ ਦੇ ਵਿੱਚ ਮੇਰੇ ਨਾਲ ਇੱਥੇ ਦੇ ਬਹੁਤ ਸਤਿਕਾਰਯੋਗ ਪਾਦਰੀ ਜੀ ਨੇ ਜਿਨ੍ਹਾਂ ਦਾ ਨਾਮ ਪੀਟਰ ਜੀ ਹੈ ਹਾਈ ਪੀਟਰ ਜੀ ਹੈ ਹਾਂ ਤੇ ਅਸੀਂ ਇੱਥੇ ਵਿਚਾਰ ਕਰ ਰਹੇ ਸੀ ਪੰਜੀ ਨਾਲ ਨੇ ਕਿ ਜਿਹੜਾ ਅੱਜ ਇੱਥੇ ਜਦੋਂ ਮੈਂ ਚਰਚ ਵਿੱਚ ਜਾ ਕੇ ਆਇਆ ਤੇ ਬਹੁਤ ਅੱਛੇ ਤਰੀਕੇ ਦੇ ਨਾਲ ਗॉड ਨੂੰ ਪ੍ਰੇ ਕੀਤੀ ਜਾ ਰਹੀ ਹੈ ਤੇ ਜਦੋਂ ਇੰਡੀਆ ਦੇ ਵਿੱਚ ਦੇਖਦੇ ਆ ਭਾਰਤ ਵਿੱਚ ਦੇਖਦੇ ਆ ਉਸ ਜਗ੍ਹਾ ਦੇ ਉੱਤੇ ਜਾਦੂ ਇੱਕਦਮ ਮਰੇ ਹੋਏ ਨੂੰ ਜਿੰਦਾ ਕਰਨਾ ਉਹਨਾਂ ਨੂੰ ਇਦਾਂ ਪੁਸ਼ ਕਰ ਦੇਣਾ ਥੱਲੇ ਘੇਰ ਦੇਣਾ ਕਿ ਇਹ ਵਾਕਈ ਇਦਰੋਂ ਸਭ ਕੁਝ ਗਿਆ ਜਾਂ ਇਹ ਪਖੰਡਵਾਦ ਹੈ ਇਹਦੇ ਉੱਤੇ ਅਸੀਂ ਕੁਝ ਨਹੀਂ ਕਹਿ ਸਕਦੇ ਸੀ ਪਰ ਅਸੀਂ ਪੀਟਰ ਜੀ ਤੋਂ ਪੁੱਛਾਂਗੇ ਕਿ ਇਹ ਜੋ ਹੋ ਰਿਹਾ ਪੰਜਾਬ ਦੇ ਵਿੱਚ ਉੱਥੇ ਦੇ ਲੋਕ ਜਿਹੜੇ ਨੇ ਉਹਨਾਂ ਦੇ ਅੰਦਰੋਂ ਭੂਤ ਕੱਢੇ ਜਾਂਦੇ ਨੇ ਉਹਨਾਂ ਦੇ ਅੰਦਰੋਂ ਕਿਹਾ ਜਾਂਦਾ ਤੁਹਾਡੇ ਅੰਦਰੋਂ ਬੁਰੀ ਆਤਮਾ ਸੀ ਕੱਢ ਦਿੱਤੀ ਐ ਤੁਹਾਨੂੰ ਮਰੇ ਹੋਏ ਨੂੰ ਜਿੰਦਾ ਕਰ ਦਵਾਂਗੇ ਕਿ ਇਹ ਸੱਚ ਐ ਪਹਿਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇੰਡੀਆ ਦੇ ਵਿੱਚ ਇਸ ਟਾਈਮ ਤੇ ਪੰਜਾਬ ਦੇ ਵਿੱਚ ਹੋ ਰਿਹਾ ਕਿ ਇੱਕ ਵਿਅਕਤੀ ਆ ਰਿਹਾ ਉਹਦੇ ਲੱਤਾਂ ਕੰਮ ਨਹੀਂ ਕਰ ਰਹੀਆਂ ਬੱਚੇ ਦੀਆਂ ਤੇ ਉਹਨੂੰ ਸਭ ਦੇ ਸਾਹਮਣੇ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਹੁਣ ਠੀਕ ਐ ਖੜਾ ਹੋ ਜਾ ਖੜਾ ਹੋ ਕੇ ਉਹ ਛਾਲਾ ਮਾਰਨ ਲੱਗ ਜਾਂਦਾ ਭੱਜਣ ਲੱਗ ਜਾਂਦਾ ਤੇ ਦੂਜੀ ਕੋਈ ਬਜ਼ੁਰਗ ਲੈ ਕੇ ਆਉਂਦੀ ਜਾਂਦੀ ਹੈ ਵੀ ਤੇਰੇ ਅੰਦਰ ਭੂਤ ਹੈ ਬਹੁਤ ਵੱਡਾ ਤੇ ਉਹ ਤੇਰੇ ਅੰਦਰੋਂ ਹੁਣ ਅਸੀਂ ਬਾਹਰ ਕੱਢਾਂਗੇ ਭੂਤ ਨੂੰ ਤੇ ਉਹ ਲੋਕਾਂ ਦੇ ਸਾਹਮਣੇ ਚੀਕਾਂ ਮਾਰੀਆਂ ਜਾਂਦੀਆਂ ਨੇ ਉਹਨਾਂ ਦੇ ਸਾਹਮਣੇ ਭੂਤ ਕੱਢ ਕੇ ਵਿਖਾਇਆ ਜਾਂਦਾ ਕਿ ਇਹ 크ਰਿਸਚੀਅਨ ਤਰ੍ਹਾਂ ਇਜਾਜ਼ਤ ਦਿੰਦਾ ਕਿ ਇਹ ਸਹੀ ਹੈ ਪੀਟਰ ਹੀ ਇਸ ਆਸਕਿੰਗ ਲਾਈਕ ਇਨ ਇੰਡੀਆ ਇਨ ਪੰਜਾਬ ਅਮ देयर इज लाइक 크ਰਿਸਚੀਅਨ ਪੀਪਲ ਲਾਈਕ ਦੇ ਟਰਾਈਿੰਗ ਟੂ ਕਯੂਰ people like yes. um they're just touching them and then telling them like uh, if we touch you you're you'll be cured from the disease and you have a de devils inside yes. and we can just um take we them, take up, them remove out, remove them yes. from your soul yes. and you'll be fine after that is it right in the christianity or like, do you think it's a fake? Um, yeah. What do you think about it? Well, Christianity, like any religion, is very broad. It has it has people who are one thing and people who are another. They have a commonality about them, but they can be very different in the what they believe and how they express themselves. Um, people go around often, and there are many in America. They're called tele-evangelists, who uh, are on television. They have big Crowds of people who come and see them, and they do these things. People fall down, people are prayed over, they say demons are removed, they say people are going to be healed of their diseases. Can these things happen? Of course, they can happen. Strange things can happen. People will say they're miracles, people will say that something is going on that God is doing here. Uh, is it always the case? No. Is some of it fake? Yes. Um, are people being confused? Yes. Are people being led? away uh, by exciting things? Yes. And is that right? I don't think it is. I don't think that's the way to relate to people. No. ਇੱਕ ਕਿਸੇ ਬੱਚ ਜਿਹੜਾ ਬੇਰੋਜ਼ਗਾਰ ਹੈ ਉਹਨੂੰ ਬੁਲਾਇਆ ਜਾਂਦਾ ਵੀ ਤੂੰ ਅ ਕ੍ਰਿਸ਼ਨ ਧਰਮ ਨੂੰ ਮੰਨਣਾ ਸ਼ੁਰੂ ਕਰ ਦਿੱਤੇ ਇੱਕ ਸਾਲ ਦੇ ਵਿੱਚ ਵੀ ਤੈਨੂੰ ਗੱਡੀ ਮਿਲ ਜੂਗੀ ਤੂੰ ਕਰੋੜਪਤੀ ਬਣ ਜਾਏਗਾ ਤੈਨੂੰ ਕੁਝ ਕਰਨ ਦੀ ਲੋੜ ਨਹੀਂ ਹੈ ਤੇ ਕੀ ਉਹ ਸਹੀ ਹੈ ਹੀ ਇਸ ਆਸਕਿੰਗ ਲਾਈਕ ਸਮਨ ਲਾਈਕ ਦ People, uh, Christian people, telling them like if he doesn't have job, Yes. Uh, suppose. So they tell them if you come to us, like uh, belong to us, yes. and then you will get job in one year, and you'll get big car and, and luxurious life money, and, and lots, lots of money. Yes. So is it right to? No, that is that is got a, a term. There's a definition of what that is. It's called prosperity gospel, and it's about saying that because we are somehow lifted up by god and, and, and made special yeah. that we then have a right to ask god and tell then, god then. to give us anything we want yeah. and so i have a big car i have a big house i have a big income i have lots of money yeah. and that shows that i am a wonderful okay. person yeah. i don't believe that that is right yeah. no, no i do not so believe because it they can, right. can do by themselves if they want to like yes the but the, but this is attracting people yeah. who are usually poor yeah. people who usually have a lot of worries and concerns yeah. people who have a lot of maybe illnesses mm. it attracts them because they're giving them something special they're saying to them something special yeah. if you follow us then you'll have anything you want yeah. but does it work I don't think so. I don't think yeah. it works. You, sh you have to work for that one. And I don't think I don't think that's that's an expression of religion for me. I don't do things because I'm great mm. or because I'm special. Mm. We have a thing in Christianity called humility where we we put the other person before us. Yeah. And we say the other person, person is more important than yeah. us and deserves us to be able to help them. Yeah. ਲੈਕ ਜਿਦਾ ਬਚੋਲਾ ਨਹੀਂ ਪਾਉਂਦੇ ਆਪਾਂ ਕਹਿ ਲਓ ਵਿਚੋਲੇ ਵਾਂਗੂ ਜਿੱਦੋਂ ਉਹ ਕਹਿੰਦੇ ਵੀ ਉਹਨਾਂ ਨੂੰ ਲੱਗਦਾ ਕਿ ਅਸੀਂ ਸਪੈਸ਼ਲ ਆ ਕਿ ਅਸੀਂ ਤੁਹਾਨੂੰ ਗॉड ਕੋਲੋਂ ਲੈ ਕੇ ਦੇ ਸਕਦੇ ਜੋ ਵੀ ਤੁਸੀਂ ਸਿੱਧੇ ਨਹੀਂ ਉਹਦੇ ਕੋਲੋਂ ਮੰਗ ਸਕਦੇ ਤੇ ਇਸ ਕਰਕੇ ਜਿਹੜੇ ਲੋਕੀ ਜ਼ਿਆਦਾ ਗਰੀਬ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਯਾਨੀ ਕਿ ਪੈਸੇ ਦੀ ਲੋੜ ਆ ਜਾਂ ਗਰੀ ਲਾਈਕ ਜਿਦਾ ਬਿਮਾਰੀਆਂ ਲੱਗੀਆਂ ਉਹ ਛੇਤੀ ਉਹਨਾਂ ਤੇ ਯਕੀਨ ਕਰ ਲੈਂਦੇ ਆ ਹੈਨਾ ਇਮੋਸ਼ਨਲ ਇਮੋਸ਼ਨਲੀ ਇਮੋਸ਼ਨਲ ਅਤਿਆਚਾਰ ਕਹਿੰਦੇ ਆ ਤੇ ਉਹ ਉਹ ਫਿਰ ਟਰਸਟ ਕਰ ਲੈਂਦੇ ਆ ਕਿ ਹਾਂਜੀ ਵੀ ਇਹ ਬੰਦਾ ਜ਼ਿਆਦਾ ਗॉड ਦੇ ਨੇੜੇ ਆ ਤੇ ਇਹ ਉਹ ਕੋਈ ਗੋ ਸੱਚ ਹੋ ਸਕਦਾ ਹੈ। ਤਾਂ ਉਹ ਫਿਰ ਉਹ ਮਗਰ ਲੱਗ ਜਾਂਦੇ। ਉਹ ਜਿੰਨੇ ਜ਼ਿਆਦਾ ਲੋਕ ਮਗਰ ਲੱਗੀ ਜਾਂਦੇ ਫਿਰ ਲੋਕੀ ٹرسٹ ਕਰਨ ਲੱਗ ਜਾਂਦੇ ਆ। ਅਗਰ ਕਿਸੇ ਨੂੰ इमोशनल ਅਤਿਆਚਾਰ ਕਰਕੇ ਉਹਨੂੰ ਪਰਮਾ ਕੇ ਮਤਲਬ ਕਿ ਉਹਨੂੰ ਬਹੁਤ ਵੱਡਾ ਸੁਪਨਾ ਦਿਖਾ ਕੇ ਉਹਨੂੰ 크ਿਸਚੀਅਨ ਧਰਮ ਚ ਲਿਆੰਦਾ ਜਾਂਦਾ। ਦੂਜੇ ਧਰਮ ਦਾ ਬੰਦਾ ਆਪਣਾ ਧਰਮ ਛੱਡ ਕੇ ਇੱਕ ਵੱਡੇ ਸੁਪਨੇ ਦੇਖ ਕੇ ਇਸ ਧਰਮ ਦੇ ਵਿੱਚ ਆ ਜਾਂਦਾ। ਕੱਲ ਨੂੰ ਕੋਈ ਹੋਰ ਵੱਡਾ ਸੁਪਨਾ ਦਿਖਾ ਦੇਗਾ ਕੋਈ ਤਾਂ ਉਧਰ ਚੱਲਿਆ ਜਾਏਗਾ ਇਹਦਾ ਕੋਈ ਹੈ ਵੀ ਕਿ ਉਹ ਇਸ ਧਰਮ 'ਚ ਪੱਕਾ ਰਹੇਗਾ ਜਦ ਉਹ ਉਸ ਇਨਸਾਨ ਦੇ ਉੱਤੇ ਕ੍ਰਿਸਚਨ ਧਰਮ 'ਤੇ ਭਰੋਸਾ ਕਰ ਸਕਦਾ ਹਿਸ ਆਸਕਿੰਗ ਲਾਈਕ ਇਫ ਸਮਨ ਇਫ ਵੀ ਟੈਲਿੰਗ them ਇਫ ਯੂ ਕਮ ਟੂ ਦ ਕ੍ਰਿਸਚਨ ਰਿਲੀਜੀਅਨ ਯੂਲ ਬੀ ਗੁੱਡ ਯੂਲ ਬੀ ਰਿਚ ਐਂਡ ਐਵਰੀਥਿੰਗ ਬਟ ਯੂ ਡੋਨਟ ਨੋ ਇਫ another religion people religious people they ask them like to come to our religion yeah. we'll give you more than that one yeah, it becomes a competition <laughs> competition yes. so uh, what do you think about it, it, it it's also there's a thing called the placebo effect it happens in medicine when they do medical trials they will give half oh. the people the real medication and half the fake medication yeah. and yeah. often the people who are getting the fake medication will get better yeah. because the mind, the mind is a very powerful thing yeah. and if you go up to someone who is very poor who is very sick and very troubled and promise them a lot, they're probably going to follow you because what have they got to lose? Yeah. But is it the right way to deal with people? No uh, I think also this sort of religion also is trying to take people out of their culture as mm -hmm. well. Yeah. It's destroying their, their environment and the people they're with and making them something which is not going to allow them to, to exist in that culture anymore. Mm -hmm. That's sad too. ਉਹ ਕਹਿੰਦੇ ਜਿੱਦਾਂ ਤੁਹਾਨੂੰ ਆਪਣੇ ਧਰਮ ਤੋਂ ਕੱਢਣ ਵਾਸਤੇ ਇਹ ਚੀਜ਼ਾਂ ਚੱਲ ਰਹੀਆਂ ਆ ਕਿ ਉਹ ਚਾਹੁੰਦੇ ਆ ਕਿ ਤੁਹਾਡਾ ਆਪਣਾ ਕਲਚਰ ਤੁਹਾਡੇ ਤੋਂ ਵਿਸੜ ਜਾਵੇ ਜਾਣ ਕੇ ਤੁਸੀਂ ਉਹ ਵਾਲਾ এনवायरमेंट ਨਾਲ ਲਓ ਤੇ ਤੁਸੀਂ ਸਾਡੇ ਵਾਲੇ ਚ ਆ ਜਾਓ ਤੇ ਇਹਦੇ ਕਰਕੇ ਉਹ ਸਿਰਫ ਭਰਮਾ ਰਹੇ ਆ ਲੋਕਾਂ ਨੂੰ ਤਾਂ ਇਹਦੇ ਵਿੱਚ ਕੋਈ ਰਿਐਲਿਟੀ ਤਾਂ ਹੈ ਨਹੀਂ ਕਿਉਂਕਿ ਉਹ ਅੱਜ ਇਹਦੇ ਚ ਆ ਕੇ ਕੰਨੂ ਦੂਜੇ ਚਲ ਜੂਗੇ ਫਿਰ ਤੀਜੇ ਚ ਚਲ ਜੂਗੇ ਪਰ ਇਹਦੇ ਵਿੱਚ ਕੋਈ ਫਾਇਦਾ ਤਾਂ ਹੈ ਨਹੀਂ ਗਾ ਅਗਰ ਇਹਨਾਂ ਨੂੰ ਉੱਥੇ ਪੰਜਾਬ ਦੇ ਵਿੱਚ ਸਹੀ ਧਰਮ ਦੀ ਜਾਣਕਾਰੀ ਦੇਣ ਦਾ ਮੌਕਾ ਮਿਲੇ If you have a chance to tell people what is the real Christianity, so what did you, what ah, would you say? See, like any religion, I'm not sure how much of it exists in Sikhism. I know in Buddhism, mm -hmm. a Buddhist from say Tibet is very, very different to a Buddhist from Thailand. It's almost like a completely different religion because there's one extreme to another. It exists also in, in Hinduism. It does exist in Christianity. Where well, you have some people that will believe uh, that everything is based upon one particular thing, yeah. and other people who say, well, that's not so. You will get everyone. So, for me to say one is right, well, I speak from my yeah. own faith. But for me then to say that someone else I is, is wrong, eh, I don't think I would say that. No. For me to say that someone else is doomed for failure, that's not for me to say. No. Uh, i don't think that's a true and a good expression of what real christianity is ਉਹ ਕਹਿੰਦੇ ਵੀ ਇਦਾਂ ਨਹੀਂ ਮੈਂ ਕਹਿ ਸਕਦਾ ਵੀ ਕੌਣ ਸਹੀ ਆ ਕੌਣ ਗਲਤ ਕਿਉਂਕਿ ਹਰ ਇੱਕ ਚੀਜ਼ ਦੇ ਦੋ ਪੱਖ ਆ ਹਨਾ ਤੇ ਚੰਗੇ ਵੀ ਆ ਮਾੜੇ ਵੀ ਆ ਕਈ ਜਿੱਦਾਂ ਹੁਣ ਮੇਰਾ ਅਕਲ ਕਰਦੇ ਆ ਪਰ ਕਹਿੰਦੇ ਅਸੀਂ ਇਹਨਾਂ ਨੂੰ ਨਹੀਂ ਮੰਨਦੇ ਇਸ ਚੀਜ਼ ਨੂੰ ਹਨਾ ਤੇ ਕਹਿੰਦੇ ਜੇ ਮੈਂ ਕਹਾਂ ਵੀ ਕੋਈ ਗੁੱਡ ਆ ਜਾਂ ਬੈਡ ਆ ਇਹ ਮੇਰੇ ਲਈ ਬੈਡ ਹੀ ਜਾਣੇ ਹਨ ਬੈਡ ਨਹੀਂ ਮਤਲਬ ਕਿ ਅਗਰ ਸਹੀ ਇਸਾਈ ਧਰਮ ਦਾ ਪ੍ਰਚਾਰ ਹੈ ਕਿਸੇ ਨੂੰ ਆਪਾਂ ਨੇ ਮਾਰਗ ਦਿਖਾਣਾ ਰਸਤਾ ਦਿਖਾਣਾ ਤਾਂ ਉਹਨੂੰ ਕੀ ਅਸੀਂ ਇਹ ਇਦਾਂ ਫਾਇਰ ਕਰਕੇ ਜਾਦੂ ਦੇ ਰਾਹੀ ਜਾਂ ਇੱਕ ਉਹਨਾਂ ਨੂੰ ਮੋਸ਼ਨਲ ਅਤਿਆਚਾਰ ਕਰਕੇ ਜੋੜਿਆ ਜਾ ਸਕਦਾ ਜਾਂ ਸਹੀ ਮਾਰਗ ਦਿਖਾ ਕੇ ਜੋੜਿਆ ਜਾ ਸਕਦਾ ਹਾਂਜੀ ਉਹ ਕਹਿੰਦੇ ਮਤਲਬ ਦੋ ਪੱਖ ਆ ਨਾ ਫਿਰ ਜਿੱਦਾਂ ਇੱਕ ਤਾਂ ਜਿਹਦੇ ਨੂੰ ਇਹ ਮੰਨਦੇ ਆ ਇਹ ਐਗਰੀ ਨਹੀਂ ਹੈਗੇ ਇਸ ਚੀਜ਼ ਲਈ ਕਹਿੰਦੇ ਮੈਂ ਮੈਂ ਇਹਨੂੰ ਚੰਗਾ ਨਹੀਂ ਸਮਝਦਾ ਹੈਗਾ ਕਿ ਜਿਹੜਾ ਇਹ ਲੋਕੀ ਕਰ ਰਹੇ ਆ ਪਰ ਇਹ ਹੈਗਾ ਆ ਪਰ ਕਈ ਲੋਕੀ ਸਿਰਫ ਦਿਖਾਵੇ ਲਈ ਕਰਦੇ ਆ ਉਹਨਾਂ ਕੋ ਹੁੰਦਾ ਕੁਝ ਨਹੀਂ ਆ ਪਰ ਉਹ ਜਸਟ ਕਰਦੇ ਆ ਪਰ ਕਈਆਂ ਕੋ ਰੀਅਲੀ ਹੁੰਦਾ ਹੈ ਇਹ ਚੀਜ਼ ਕਿ ਇਹ ਦੋ ਤਰ੍ਹਾਂ ਦੇ ਹੁੰਦੇ ਆ ਜਿੱਦਾਂ ਜਿਹੜੇ ਦੇਖੋ ਪਾਵਰ ਹਰ ਕੋਲ ਹੈਗੀ ਹੈ ਸਾਡੇ ਗੁਰੂ ਸੇਵਾ ਕੋਲ ਬਹੁਤ ਵੱਡੀਆਂ ਪਾਵਰ ਆਸੀ ਪਰ ਗੁਰੂ ਸਾਹਿਬ ਨੇ ਵਿਖਾਇਆ ਨਹੀਂ ਲੋਕਾਂ ਦਾ ਇਹ ਵੀ ਕਹਿਣਾ ਉੱਥੇ ਵੀ ਜਿਹੜਾ ਉੱਥੇ ਪਖੰਡ ਕੀਤਾ ਜਾ ਰਿਹਾ ਜਿਹਦੇ ਇਸਾਈ ਧਰਮ ਦੇ ਮੇਨ ਪੌਪ ਨੇ ਜਿਹੜੇ ਉਹ ਇਸ ਟਾਈਮ व्हीਲ ਚੇਅਰ ਦੇ ਉੱਤੇ ਨੇ ਠੀਕ ਹੈ ਔਰ ਅੱਛੇ ਤਰੀਕੇ ਦੇ ਨਾਲ ਉਹ ਇਸਾਈ ਧਰਮ ਨੂੰ ਮੰਨ ਰਹੇ ਨਹੀਂ ਵੀ ਫਿਰ ਉਹਨਾਂ ਨੂੰ ਕਿਉਂ ਨਹੀਂ ਖੜੇ ਕਰ ਸਕਦੇ ਜਾਂਦੇ ਹਾਂਜੀ ਕਿਨੋ ਕਿਡ ਆਈ ਸੇ ਟੂ ਦ ਮੈਨੀ ਆਫ ਥੀਸ ਗਰੂਪਸ come from America they start in America America is very big with this sort of thing and it has been shown many times that some of these powerful men usually men some women too have a lot of money a lot of influence and a lot of power and uh, a lot of things go on in these uh, churches if I can call them that which is not true and that's been proven mm. um, people pretend to um, to to be healed they're they're, they're not really people who are there for a good reason, they're put in there to make everyone. They else must think. be paid for that one just to show them. Some of them are. Them, of like, them are. Yeah. But does I, I, I can't say that these things don't happen. They do happen. Mm. I know many people who have been diagnosed with cancer mm. and they've been given a few weeks to live and then they go back for another test and the doctor says you have no cancer. And I don't know why. Yeah. These things happen. But to to make false promises to people and promise them things which you don't know hmm. are really true you don't know they're going to happen to promise these things to people i think is a very bad, bad thing, thing okay. okay in america toh jidda kafi edda chaleya eh jidhiya churches aa oh so kafi wealthy aa bahut unna ko paisa aaya te oh lokan nu jidda ਪੈਸੇ ਦੇ ਕੇ ਪ੍ਰਟੈਂਡ ਕਰਾ ਰਿਆ ਕਿ ਹਾਂਜੀ ਤੁਸੀਂ ਕਹੋ ਸਾਰਿਆਂ ਨੂੰ ਕਿ ਹਾਂਜੀ ਅਸੀਂ ਠੀਕ ਹੋਏ ਆ ਪਰ ਕਹਿੰਦੇ ਇੱਕ ਪਾਸੇ ਰੀਅਲ ਵੀ ਹੈਗੀ ਐ ਚੀਜ਼ ਕਿ ਜੇ ਜਦੋਂ ਕਿਸੇ ਨੂੰ ਕੈਂਸਰ ਸੀਗਾ ਤੇ ਉਹ ਲਾਸਟ ਸਟੇਜ ਤੇ ਆ ਮੰਨ ਲਓ ਦੇ ਅਗਲੀ ਵਾਰ ਉਹ ਉਹ ਠੀਕ ਹੋ ਗਿਆ ਬਿਲਕੁਲ ਉਹ ਰੀਅਲ ਆ ਕਹਿੰਦੇ ਮੈਂ ਇਹ ਨਹੀਂ ਕਹਿੰਦਾ ਹੁਣ ਫਿਰ ਉਹ ਮਤਲਬ ਹੈ ਨਹੀਂ ਜਿੱਥੇ ਜਹਾਂ ਉਹ ਕੁਦਰਤ ਜਿਹੜੀ ਰੱਬ ਹੈ ਗੋਡ ਹੈ ਠੀਕ ਉਹਦੇ ਉਹਦੇ ਨਾਲ ਬੰਦਾ ਉਹ ਮਤਲਬ ਕੀ ਉਹ ਠੀਕ ਹੁੰਦਾ ਹਾਂਜੀ ਹਾਂਜੀ ਲੇਕਿਨ ਇੱਕ ਮੈਂ ਕਹਾਂ ਵੀ ਮੈਂ ਇਹਨੂੰ ਠੀਕ ਕਰ ਦਿੰਨਾ ਮੈਂ ਤੁਸੀਂ ਆਓ ਮੈਂ ਗਰੰਟੀ ਲੱਣਾ ਕਿ ਤੁਸੀਂ ਬਿਲਕੁਲ ਠੀਕ ਹੋ ਜਾਣਗੇ ਉਹ ਆਪਣੇ ਕਰਮ ਭੁਗਤ ਰਿਆ ਹਾਂਜੀ ਠੀਕ ਹੈ ਨਾ ਜਿੱਦਾਂ ਵੀ ਹੈਗਾ ਵੀ ਉਹ ਉਹਨੂੰ ਉਹ ਬਾਅਦ ਵਿੱਚ ਠੀਕ ਹੋਇਆ ਜਾਂ ਨਹੀਂ ਹੋਇਆ ਲੇਕਿਨ ਲੋਕਾਂ ਸਾਹਮਣੇ ਲਾ ਕੇ ਕਹਿ ਦਿੱਤਾ ਜੀ ਮੈਂ ਬਿਲਕੁਲ ਠੀਕ ਹਾਂ ਮੈਂ ਬਿਲਕੁਲ ਠੀਕ ਹੋ ਗਿਆ ਇਹਨਾਂ ਨੇ ਵੀ ਇਹ ਕਿਹਾ ਕਿ ਹਾਂ ਭਈ ਜਿਹੜਾ ਤੁਸੀਂ ਦਾਵਾ ਕਰ ਰਹੇ ਆ ਵੀ ਹਾਂ ਮੈਂ ਕਰੂੰਗਾ ਫਿਰ ਉਹ ਗਲਤ ਆ ਉਹ ਗਲਤ ਹਾਂਜੀ ਹਾਂਜੀ ਤੇ ਇਹਦਾ ਮਤਲਬ ਕਿ ਜਿਹੜੇ ਗਰੀਬਾਂ ਦੇ ਵਿੱਚ ਜਾ ਕਰਕੇ ਉਹਨਾਂ ਲੋਕਾਂ ਨੂੰ ਮਤਲਬ ਕਿ ਫਿਰ ਇਹ ਕਰ ਕਰ ਕਿਉਂ ਰਹੇ ਨੇ ਇਹ ਸਾਰਾ ਕੁਝ ਸੋ ਵਾਈ ਡੂ ਯੂ ਥਿੰਕ ਲਾਈਕ ਦੇ ਡੂਇੰਗ ਥਿਸ ਕਾਈਂਡ ਆਫ ਸਟਫ ਜਸਟ ਫॉर ਦੇ ਡੂ ਇਟ ਬਿਕੋਜ਼ ਦੇ ਬੀਲੀਵ ਥੈਟ ਦੇ ਆ ਰਾਈਟ ਦੇ ਬੀਲੀਵ ਥੈਟ ਦੇ ਹੈਵ ði ਪਾਵਰ ਐਂਡ ਆਈ ਥਿੰਕ ਅ ਲੋਟ ਆਫ ਇਟ ਇਜ਼ ਟੂ ਡੂ ਵਿਦ ði ਫੈਕਟ ਥੈਟ ਦੇ ਫੀਲ ਗੁੱਡ ਇਨ ਬੀਇੰਗ ਪਾਵਰਫੁਲ ਐਂਡ Some of the people might have good intentions, some of them might not be uh, bad people, but I think some of the leaders I have a lot of problem with, especially in America that run these big churches, end up, uh, many of them have gone to prison for fraud, many of them have gone to, to prison for tax evasion, um, and I think it's a very bad reflection on the rest yeah. of the religious community. Mm -hmm. ਉਹ ਕਹਿੰਦੇ ਕਿ ਜਿੱਦਾਂ ਅਮਰੀਕਾ ਵਾਲਿਆਂ ਜਿਹੜੀਆਂ ਚਰਚਸ ਦੀ ਪਹਿਲਾ ਗੱਲ ਕੀਤੀ ਆ ਕਿ ਕਾਫੀ ਉਹਨਾਂ ਦੇ ਵਿੱਚੋਂ ਜਿਹੜੇ ਜੇਲ੍ਹ ਵੀ ਜਾ ਚੁੱਕੇ ਆ ਵੀ ਉਹਨੇ ਫਰਾਡ ਕੀਤਾ ਲੋਕਾਂ ਨੂੰ ਝੂਠ ਬੋਲਿਆ ਹਨ ਤੇ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਈਆਂ ਕਈਆਂ ਕੋਲ ਵਧੀਆ ਕਹਿੰਦੇ ਹੈਗੀ ਆ ਇੰਟੈਂਸ਼ਨ ਉਹਨਾਂ ਦੀ ਵਧੀਆ ਕਿ ਉਹ ਚਾਹੁੰਦੇ ਆ ਕਿ ਲੋਕੀ ਠੀਕ ਹੋਣ ਪਰ ਕਈ ਸਿਰਫ ਉਹ ਪੈਸੇ ਬਣਾਉਣ ਲਈ ਜਿੱਦਾਂ ਲੋਕਾਂ ਨੂੰ ਮਗਰਲਾਣ ਲਈ ਆਪਣੀ ਲਾਈਕ ਆਪਣੇ ਆਪ ਨੂੰ ਫੇਮਸ ਬਣਾਉਣ ਦੇ ਲਈ ਇੰਨਾ ਕਰ ਰਹੇ ਆ ਜਿੱਦਾਂ ਕਿ ਕਿ ਨਾ ਆਲਸੋ ਸੇ ਦੱਟ people are free to choose mm -hmm. um, if people want to join a religion i think you know they exist freedom exists but to do it in a way that is not authentic or a way that is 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 not so much lying but a way that is deceiving people into believing something which is not necessarily true i think it's it's not a good thing no no okay freedom okay. freedom ਤੇ ਇਦਾਂ ਫਿਰ ਇਹ ਗੰਤ ਚੀਜ਼ ਹੈ ਕਿ ਤੁਸੀਂ ਉਹਨਾਂ ਨੂੰ ਪੁਸ਼ ਕਰ ਰਹੇ ਆਂ ਵੀ ਸਾਡੇ ਧਰਮ ਚ ਆਓ ਤੁਹਾਨੂੰ ਆ ਮਿਲੇਗਾ ਇਹ ਧਰਮ ਸਾਰੇ ਬਰਾਬਰ ਹੈ ਹਨਾ ਸਾਰੇ ਵਧੀਆ ਆ ਤੇ ਮਤਲਬ ਇਦਾਂ ਕਿਸੇ ਦੇ ਮਗਰ ਲਾ ਕੇ ਜੇ ਆਪਾਂ ਧਰਮ ਆਪਣਾ ਬਦਲਾਂਗੇ ਫਿਰ ਉਹ ਸਹੀ ਗੱਲ ਨਹੀਂ ਹੈ ਜੀ ਬਿਲਕੁਲ ਜੀ ਫੋਰ ਐਗਜ਼ਾਮਪਲ ਇਫ ਆਈ ਕੈਨ ਸੇਅਰ ਕੰਗregation ਹਿਅਰ ਇਨ ਟੇਗਨ ਆਮ ਨਾਟ ਅ ਪੈਰਿਸ਼ ਪ੍ਰੀਸਟ ਬਟ ਦ ਪ੍ਰੀਸਟ ਆਈ ਗੋ ਟੂ ਦ ਚਰਚ ਥੇ ਸਮ ਟਾਈਮਸ We have a great mix of people. They're not just Greeks. Mm -hmm. There's a lot of people who have joined for their own reasons. We have a very, uh, we have a, a Hindu family from India mm -hmm. who have come to Australia and they're the members of the congregation. We have a lot of Australian people. We have some uh, Serbian people. We have some people of no religion. And we have some people who have decided to, to jo mm -hmm. join us. They're free to do that. Mm -hmm. We don't push them away. we don't uh, promise them the things we can't fulfill or things yeah. which are ridiculous yeah. nor do we try and do this emotional baggage this emotional draw to say you know if you join us yeah. we will give we'll you, this, we'll you will this, this, everything you will get everything sara bada guru sahib ne k assi vi mai mera koi zabardasti dharm nahi mai azad hai dharm nahi badal sakda assi apne dharm ch hai te dooja banda jeda oh vi apne dharm ch rahe te guru sahib ne sheh diyan dittiyan kal nu ਕ੍ਰਿਸਚੀਅਨ ਧਰਮ ਖਤਰੇ ਚਾਂਦਾ ਮੰਨ ਲਓ ਕਿ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਕਿ ਤੁਸੀਂ ਕ੍ਰਿਸਚੀਅਨ ਧਰਮ ਵਾਸਤੇ ਵੀ ਜੇ Hindu ਧਰਮ ਵਾਸਤੇ ਸਿਰ ਦਿੱਤਾ ਸੀ ਤਾਂ ਇੱਥੇ ਵੀ ਸਿਰ ਦੇ ਸਕਦੇ ਆ ਲੇਕਿਨ ਜਬਰੀ ਤਰ੍ਹਾਂ ਕਿਸੇ ਦਾ ਨਹੀਂ ਬਦਲ ਸਕਦੇ ਹਾਂਜੀ ਹਾਂਜੀ ਹਰ ਇੱਕ ਪਿਆਰ ਰਹਿਣ ਦਾ ਜਿਹੜਾ ਹੈਗਾ ਆਪਣੇ ਧਰਮ ਦੇ ਵਿੱਚ ਵਿਚਰਨ ਦਾ ਉਹ ਸਭ ਤੋਂ ਵੱਡੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੁੱਛਿਆ ਗੁਰੂ ਸਾਹਿਬ ਨੂੰ ਵੀ ਸਭ ਤੋਂ ਵੱਡਾ ਧਰਮ ਕੀ ਹੈ ਤੇ ਗੁਰੂ ਸਾਹਿਬ ਜੀ ਨੇ ਇਹ ਕਿਹਾ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਰਮਲ ਕਰਨਾ ਵੀ ਉਹ ਸਭ ਤੋਂ ਵੱਡਾ ਧਰਮ ਹੈ ਉਹ ਅੱਛਾ ਧਰਮ ਹੈ ਜੋ ਪ੍ਰਮਾਤਮਾ ਦੀ ਬੰਦਗੀ ਕਰਦਾ ਪ੍ਰਮਾਤਮਾ ਦਾ ਨਾਮ ਜਪਦਾ ਉਹ ਭਾਵੇਂ ਕੋਈ ਵੀ ਹੋਵੇ ਭਾਵੇਂ ਹਿੰਦੂ ਹੈ ਮੁਸਲਮ ਹੈ ਇਸਾਈ ਹੈ ਸਿੱਖ ਹੈ ਬੁੱਧੀ ਹੈ ਜੋ ਪ੍ਰਮਾਤਮਾ ਦੀ ਬੰਦਗੀ ਕਰਦਾ ਸਹੀ ਕੰਮ ਕਰਦਾ ਉਹ ਅੱਛਾ ਧਰਮ ਹੈ ਜਿਹੜਾ ਕਿਸੇ ਨੂੰ ਉਹ ਕਰ ਰਿਹਾ ਉਹਦੇ ਤੇ ਥੋਪ ਰਿਆ ਜ਼ਬਰਦਸਤੀ ਕਰ ਰਿਆ ਉਹਨੂੰ ਉਹਨੂੰ ਲਾਲਚ ਦੇ ਰਿਆ ਉਹ ਤਾਂ ਨਹੀਂ ਮੜੇ ਹੂੰ ਹੂੰ like in our religion in sikhism our religious gurus like our saints they mm -hmm. told us like if there is any danger for another religion so we always ready to help them yes and, yes. and i think that's we, we are all humans yes. we all live in this world yes. and we should yeah and and that that is very true and yes. i think anyone who says that uh, we must go in like they used to do mm -hmm. with a sword mm -hmm. to kill everyone who doesn't Follow what I believe, yeah. I think it is it was no, not right. That's it's not, not right. right, yeah. That's what in our religion, that's what we say. So, what was the last message of uh, uh, Jesus? The last message, well, yeah. he was asked by a very rich man once, What do I need to do to receive eternal life? What do I need to reach perfection, if you can say it like that. And Jesus said, "Well, you you know the law. You're a learned man. You know the rules." And he said, "Yes, I do. I followed them since I was a young boy. But I'm not satisfied." And he was told to love his neighbor, love God with all his might, all his heart, all his soul, all his strength, and love his neighbor as himself. If you follow that, then you have found the truth. Can you repeat that? So love. If you love God with all you have, yeah. all your being, and love another, the other people. Yeah. Um, more than as much as you love yourself and then you've come a very long way oh okay yeah kende da unna kisne puchhya si ga ki mai kidda perfect ban sakda ha oh kende vi tu tusi inna kuch padhe likhe inna ha na matlab thanu pata hona chahida oh kende nahi tusi dasso ha na te oh kende je tusi parmatma nu love karde ha apne aap nu jinna tusi apne aap nu karde ha unna hi dooje bande nu vi karo ਉਰੇ ਜਿੱਦਾਂ ਆਪਾਂ ਕਹਿੰਦੇ ਨੇ ਤਨ ਮਨ ਧੰਦੇ ਨਾਲ ਇਦਾਂ ਕਰੋ ਵੀ ਇਹ ਨਹੀਂ ਕਿ ਤੁਸੀਂ ਆਪਣੇ ਲਈ ਕੁਝ ਹੋਰ ਫੀਲ ਕਰਦੇ ਦੂਜੇ ਬੰਦੇ ਨੂੰ ਕੁਝ ਹੋਰ ਫੀਲ ਕਰਦੇ ਆ ਵੀ ਜੋ ਪਿਆਰ ਤੁਸੀਂ ਆਪਣੇ ਨਾਲ ਕਰਦੇ ਆ ਉਹੀ ਦੂਜੇ ਬੰਦੇ ਨਾਲ ਜਿੱਦਾਂ ਆਪਾਂ ਕਹਿੰਦੇ ਆ ਕਿ ਮਨੁੱਖਤਾ ਦਾ ਧਰਮ ਹੈ ਨਾ ਆਪਾਂ ਮਨੁੱਖ ਹਰੇਕ ਦੇ ਵਿੱਚ ਪ੍ਰਮਾਤਮਾ ਨੂੰ ਆਪਾਂ ਮੰਨਦੇ ਆ ਉਹੀ ਸੇਮ ਚੀਜ਼ ਮਤਲਬ ਉਹਨਾਂ ਨੇ ਕਹੀ ਹੈ ਠੀਕ ਹੈ ਨਾ ਕਿਡਾ ਪੂਰਾ ਕੁਆਲੀਫਾਇਰ ਔਨ ਥੈਟ um the new testament bible is where written originally in greek Um, so the word love there in english doesn't have a lot of meaning because i can love my dog i can love my house i can love my wife i can love my favorite food i can love my football it's the same word but in greek and many other languages they're all different words and the word love there is a greek word called called agapi and agapi literally means that i don't just have a regard for another person i don't just give them a bit of money it means that I give them all that I have, to make them better, Let. to make them, to lift them up. Mm -hmm. um, that's the word agapi. It's a total self selflessness. Okay. Right. Can this be the love word this is you can say, that I love, my ਕੁੱਤੇ ਨੂੰ ਵੀ ਕਹਿ ਦਿੰਦੇ ਆ ਪਰ ਕਹਿੰਦੇ ਗ੍ਰੀਕ ਦੇ ਵਿੱਚ ਇੱਕ ਵਰਡ ਅਗਾਪੀ ਇਸ ਅਗਾਪੀ ਤੇ ਉਹਦਾ ਮਤਲਬ ਕਿ ਜੋ ਤੁਹਾਡੇ ਕੋਲ ਹੈਗਾ ਤੁਸੀਂ ਸਾਰਾ ਕੁਝ ਉਸ ਬੰਦੇ ਨੂੰ ਦੇ ਦਿੰਦੇ ਆ ਮਤਲਬ ਆਪਣੇ ਆਪ ਨੂੰ ਕਹਿ ਰਿਹਾ ਕੁਰਬਾਨ ਕਰ ਦਿੰਦੇ ਆ ਇਹ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਗੁਰੂ ਸਾਹਿਬ ਨੇ ਜਿਹਨ ਪਰੇ ਮੈਂ ਕਿ ਉਹ ਹਾਂਜੀ ਤੇ ਨਹੀਂ ਪਰਪੇ ਜਿਹਨੇ ਆਪਣੇ ਆਪ ਦੀ ਈਗੋ ਤਿਆਗ ਦਿੱਤੀ ਆਪਣੇ ਆਪ ਨੂੰ ਮੈਂ ਤੋਂ ਪਰੇ ਕਰ ਦਿੱਤਾ ਹਾਂਜੀ ਹਾਂਜੀ ਉਹ ਰੱਬ ਨੂੰ ਪਾ ਲੰਦਾ ਹੈ ਹਾਂਜੀ ਤੇ ਇੱਕ ਜਿਹੜਾ 13 ਨੰਬਰ ਹੈਗਾ ਇਹ ja, eh, you know 13 ਨੰਬਰ ਹੈ ਚੰਡੀਗੜ੍ਹ ਚ 13 ਨਹੀਂ ਹੈ 13 ਨੰਬਰ ਅੱਛਾ ਮੰਨਿਆ ਜਾਂਦਾ ਜਾਂ 13 ਨੰਬਰ ਨੂੰ ਕਈ ਉਹ ਹੋਟਲ ਜਿਹੜੇ ਹੈਗੇ ਨੇ ਉਹ ਚ 13 ਨੰਬਰ ਰੂਮ ਨਹੀਂ ਹੁੰਦਾ ਚੰਡੀਗੜ੍ਹ ਚ 13 ਸੈਕਟਰ ਨਹੀਂ ਹੈ ਉਹ ਕੀ ਹੈਗਾ ਤੁਹਾਨੂੰ ਵਾਟ ਨੰਬਰ 13 ਲਾਈਕ ਐਸ ਇਨ ਵਾਟ ਲਾਈਕ ਸਮ ਪੀਪਲ ਥਿੰਕ ਇਟਸ ਗੁੱਡ ਸਮ ਪੀਪਲ ਅਨਲੱਕੀ ਸੁਪਰਸਟੀਸ਼ਨ ਸੁਪਰਸਟੀਸ਼ਨ ਅ ਲੋਟ ਆਫ ਸੀ एवरीवन ਹੈਸ ਸੁਪਰਸਟੀਸ A black cat walking in mm -hmm. front of you is bad luck or walking yeah. under a ladder is bad luck no i don't So, do you, do you believe that no no like even in no. in our culture like not culture in india they yeah. think it's the black like superstitions often come out because of fear mm. or because of not understanding um, so i try to understand mm. but do i like spiders no. no do i think they're bad luck no i no. just don't like spiders the abili kalavista <laughs> yanadi layi ki jime hun eh itthe padri ne inna di ki sahulatan dittiyan jandiyan ne eh matlab ki isnu prachar karan de layi inna nu aise ki sahulatan dittiyan gaiyan ne ki eh vadiya acha prachar kar sakkan apni dharm da aur ki tanakha ditti jandi hai kinna inna da honda hai vi Uh, do you have more facilities like to tell people about the religion and any... We do. More? We have a program here in Queensland that people can refer to a couple of people today. If people want to learn about the Orthodox Christian faith, then they can do. They can join a program and they, they can go. On. It's a Zoom sessions online. Mm -hmm and then going to a certain priest a certain parish and, and seeing what's going on and if they wish to they can join. So do you get paid from government like you have any no, facilities? The government, well we have some, yes, it, the, the child care centre is yeah. funded by the government but it's a not-for-profit so no, no one person or group of people gets money out of it. The money goes to help the church okay. to, to run itself, to pay its bills, um, not for profit in that sense. Do we get government money for our religion? Salary, no. nothing? But the salary comes from, from the, the church, church yes. not from the government. No, no. The government gives money for particular things, like if you have a welfare centre, you can get government funding Grant. and you can pay salaries to people, but no group of people is allowed to make a profit out of that, which they can then use to buy themselves a car or a nice house or something like that. ਤੇ ਹਲੇ ਹੋਰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਵਿਚਾਰਾ ਕਰਾਂਗੇ ਕਿ ਕਿਹੜੇ ਸਵਾਲ ਪੁੱਛਣੇ ਚਾਹੀਦੇ ਨੇ ਕਿਉਂਕਿ ਅ ਅੱਜ ਅਸੀਂ ਨਾਰਮਲ ਬੈਠੇ ਸੀ ਬਹੁਤ ਜ਼ਿਆਦਾ ਸਵਾਲ ਨਹੀਂ ਸੀ ਕੁਝ ਅੱਛੇ ਅੱਛੀਆਂ ਗੱਲਾਂ ਕਰ ਰਹੇ ਸੀ ਤੇ ਅਸੀਂ ਇਹ ਨਹੀਂ ਚਾਹੁੰਦੇ ਕਿਸੇ ਦਾ ਬੁਰਾ ਹੋਵੇ ਔਰ ਸਭ ਤੋਂ ਵਧੀਆ ਗੱਲ ਇਹ ਕਰ ਰਹੇ ਸੀ ਕਿ ਵਖੰਡਵਾਦ ਹਰ ਪਾਸੇ ਹੈ ਉਹਨੂੰ ਦੂਰ ਕਰਨਾ ਚਾਹੀਦਾ ਦੂਰ ਹੋਣਾ ਚਾਹੀਦਾ ਪਿਆਰ ਨਾਲ ਮਿਲ ਕੇ ਰਹਿਣਾ ਚਾਹੀਦਾ ਤੇ ਜੋ ਪੰਜਾਬ ਦੇ ਵਿੱਚ ਹੋ ਰਿਹਾ ਅਸਲ 크੍ਰਿਸਚੀਅਨ ਧਰਮ ਦੇ ਅਨੁਸਾਰ ਉਹ ਬਹੁਤ ਜ਼ਿਆਦਾ ਗਲਤ ਹੋ ਰਿਹਾ ਤੇ ਇਹ ਮੇਰੀ ਵੀਡੀਓ ਪਾਦਰੀਆਂ ਤੱਕ ਜ਼ਰੂਰ ਪਹੁੰਚਾ ਦੇਣਾ ਨਹੀਂ ਤਾਂ ਅਸੀਂ ਹੋਰ ਪਾਦਰੀਆਂ ਦੇ ਕੋਲ ਜਾ ਕਰਕੇ ਇਹ ਸਾਰੀਆਂ ਗੱਲਾਂ ਉਹਨਾਂ ਦੇ ਉਹਨਾਂ ਦੇ ਕੋਲ ਜਾ ਕੇ ਰੱਖਾਂਗੇ ਵੀ ਹਾਂ ਇਹ ਕੁਝ ਹੋ ਰਿਹਾ ਤੇ ਕੀ 크੍ਰਿਸਚੀਅਨ ਧਰਮ ਦੇ ਅਨੁਸਾਰ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਥੈਂਕਸ ਸੋ ਮਚ ਥੈਂਕ ਯੂ